ਜੀ ਦੋਸਤੋ, ਬਿਮਾਰੀਆਂ ਤੋਂ ਬਚਣ ਲਈ ਅਜਮਾਓ ਇਹ ਘਰੇਲੂ ਨੁਸਖੇ। ਨੰਬਰ 1, ਦਿਲ ਦੀਆਂ ਬਿਮਾਰੀਆਂ ਤੋਂ ਬਚਣ ਲਈ ਭੋਜਨ ਨੂੰ ਰਿਫਾਈਂਡ ਦੀ ਬਜਾਏ ਸਰ੍ਹੋਂ ਦੇ ਤੇਲ ਵਿੱਚ ਪਕਾਓ। ਨੰਬਰ 2, ਹਾਰਟ ਅਟੈਕ ਤੋਂ ਬਚਣ ਲਈ ਲੌਕੀ ਦਾ ਰਸ ਪੀਓ ਅਤੇ ਲੌਕੀ ਦੀ ਸਬਜ਼ੀ ਖਾਓ। ਨੰਬਰ 3, ਜੇਕਰ ਅੱਖਾਂ ਤੇ ਮੌਕੇ ਨਿਕਲ ਗਏ ਤਾਂ ਲੌਂਗ ਨੂੰ ਰਗੜਨ ਨਾਲ ਇਹ ਦੂਰ ਹੋ ਜਾਂਦੇ ਹਨ। ਨੰਬਰ 4, ਅੱਖਾਂ 'ਚ ਕੋਈ ਇਨਫੈਕਸ਼ਨ ਜਾਂ ਸੋਜ ਹੋਵੇ ਤਾਂ ਇੱਕ ਕਟੋਰੀ ਪਾਣੀ ਵਿੱਚ ਇੱਕ ਚਮਚ ਸੇਬ ਦੇ ਸਿਰਕੇ ਮਿਲਾ ਕੇ ਰੂੰ ਨਾਲ ਲਗਾਉਣ ਨਾਲ ਅੱਖਾਂ ਸਾਫ਼ ਹੋ ਜਾਂਦੀਆਂ ਹਨ। ਨੰਬਰ 5, ਸਰੀਰ ਦੇ ਸੜੇ ਹੋਏ ਹਿੱਸੇ ਤੇ ਸ਼ਹਿਦ ਲਗਾਉਣ ਨਾਲ ਛਾਲੇ ਨਹੀਂ ਹੁੰਦੇ। ਨੰਬਰ 6, ਜੇਕਰ ਨੱਕ ਵਿੱਚ ਕੋਈ ਚੀਜ਼ ਫਸ ਜਾਵੇ ਤਾਂ ਪੀਸਿਆ ਹੋਇਆ ਤੰਬਾਕੂ ਸੁੰਘ ਲੈਣਾ ਚਾਹੀਦਾ ਹੈ। ਇਸ ਨਾਲ ਛਿੱਕ ਆਉਂਦੀ ਹੈ ਤੇ ਫਸੀ ਹੋਈ ਚੀਜ਼ ਬਾਹਰ ਨਿਕਲ ਜਾਵੇਗੀ। ਨੰਬਰ 7, ਕੰਨ 'ਚ ਦਰਦ ਹੋਣ ਤੇ ਅੰਬ ਦੀਆਂ ਪੱਤੀਆਂ ਨੂੰ ਪੀਸ ਕੇ ਉਸ 'ਚ ਰਸ ਕੱਢ ਲਓ ਅਤੇ ਇਸ ਨੂੰ ਕੋਸਾ ਕਰਕੇ ਇਸ ਦੀਆਂ 2-3 ਬੂੰਦਾਂ ਕੰਨ ਵਿੱਚ ਪਾਉਣ ਨਾਲ ਦਰਦ ਦੂਰ ਹੋ ਜਾਵੇਗਾ। ਨੰਬਰ 8, ਲੌਂਗ ਦਾ ਪਾਣੀ ਉਬਾਲ ਕੇ ਪੀਣ ਨਾਲ ਵਾਰ-ਵਾਰ ਪਿਆਸ ਨਹੀਂ ਲੱਗਦੀ। ਨੰਬਰ 9, ਰਾਤ ਨੂੰ ਪੈਰਾਂ ਥੱਲੇ ਤੇਲ ਲਗਾਉਣ ਨਾਲ ਅੱਖਾਂ ਦੀ ਰੌਸ਼ਨੀ ਵੱਧਦੀ ਹੈ। ਨੰਬਰ 10, ਸਵੇਰ ਸਵੇਰ ਘਾਹ ਤੇ ਤੁਰਨ ਨਾਲ ਬਲੱਡ ਸਰਕੂਲੇਸ਼ਨ ਠੀਕ ਰਹਿੰਦਾ ਹੈ। ਨੰਬਰ 11, ਜਿਨ੍ਹਾਂ ਨੂੰ ਖੂਨ ਗਾੜ੍ਹਾ ਹੋਣ ਦੀ ਸਮੱਸਿਆ ਹੈ, ਉਹਨਾਂ ਨੂੰ ਸਵੇਰੇ ਖਾਲੀ ਪੇਟ ਲਸਣ ਦਾ ਸੇਵਨ ਕਰਨਾ ਚਾਹੀਦਾ ਹੈ। ਧੰਨਵਾਦ ਜੀ।